ਕੈਨੇਡਾ ਚ ਪੰਜਾਬੀ ਨੌਜਵਾਨ ਦੀ ਦਿਲ ਦਾ ਦੌਰਾ ਪੈਣ ਕਾਰਨ ਹੋਈ ਮੌਤ 7 ਮਹੀਨੇ ਪਹਿਲਾਂ ਹੀ ਵਿਦੇਸ਼ ਗਿਆ ਸੀ ਨੌਜਵਾਨ ਪਰਿਵਾਰ ਤੇ ਪਿੰਡ ਵਿੱਚ ਸੋਗ ਦੀ ਲਹਿਰ ਕੈਨੇਡਾ ਤੋਂ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ ਜੈਤੋ ਤਹਿਸੀਲ ਦੇ ਪਿੰਡ ਮੜਾਕ ਦੇ ਰਹਿਣ ਵਾਲੇ ਨੌਜਵਾਨ ਦੀ ਕੈਨੇਡਾ ਚ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋਣ ਦੀ ਖਬਰ ਮਿਲੀ ਹੈ ਜਾਣਕਾਰੀ ਅਨੁਸਾਰ ਮਰਿਤਕ ਨੌਜਵਾਨ ਸੁਖਪ੍ਰੀਤ ਸਿੰਘ ਉਮਰ 29 ਸਾਲ ਪੁੱਤਰ ਸਿਕੰਦਰ ਸਿੰਘ ਵਾਸੀ ਪਿੰਡ ਮੜਾਕ तहसील जैतो 7 ਮਹੀਨੇ ਪਹਿਲਾਂ ਹੀ ਕੈਨੇਡਾ ਵਿਖੇ ਰੋਜੀ ਰੋਟੀ ਤੇ ਰੋਜ਼ਗਾਰ ਦੇ ਲਈ ਪੰਜਾਬ ਤੋਂ ਕੈਨੇਡਾ ਗਿਆ ਸੀ ਉਹਨਾਂ ਦੀ ਅਚਾਨਕ ਬੀਤੀ ਰਾਤ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਪੀੜਤ ਪਰਿਵਾਰ ਨਾਲ ਪਿੰਡ ਵਾਸੀਆਂ ਤੋਂ ਇਲਾਵਾ ਰਿਸ਼ਤੇਦਾਰਾਂ ਅਤੇ ਦੋਸਤਾਂ ਨੇ ਨੌਜਵਾਨ ਦੀ ਮੌਤ ਤੇ ਅਫਸੋਸ ਪ੍ਰਗਟ ਕੀਤਾ ਹੈ ਇੱਕ ਖਬਰ ਪਰਿਵਾਰ ਤੇ ਪਿੰਡ ਵਿੱਚ ਸੋਗ ਦੀ ਲਹਿਰ ਲੈ ਆਈ ਹੈ ਸੁਖਪ੍ਰੀਤ ਦੀ ਪਤਨੀ ਪਵਨਪ੍ਰੀਤ ਕੌਰ ਕੈਨੇਡਾ ਵਿੱਚ ਹੀ ਰਹਿੰਦੀ ਹੈ ਪਰ ਹੁਣ ਇਹ ਦੁਖਦਾਈ ਘਟਨਾ ਪਰਿਵਾਰ ਤੇ ਆਪਤ ਮੰਗ ਆ ਗਈ ਹੈ ਪਰਿਵਾਰ ਦੀ ਆਰਥਿਕ ਸਥਿਤੀ ਬਹੁਤ ਹੀ ਮਾੜੀ ਹੈ ਜਿਸ ਕਾਰਨ ਪਰਿਵਾਰ ਵੱਲੋਂ ਭਾਰਤ ਸਰਕਾਰ ਨੂੰ ਅਪੀਲ ਕੀਤੀ ਗਈ ਹੈ ਕਿ ਸੁਖਪ੍ਰੀਤ ਦੀ ਡੈੱਡ ਬੋਡੀ ਨੂੰ ਵਾਪਸ ਲਿਆਉਣ ਵਿੱਚ ਮਦਦ ਕੀਤੀ ਜਾਵੇ ਤਾਂ ਜੋ ਉਹ ਪੰਜਾਬ ਦੀ ਧਰਤੀ ਤੇ ਉਸ ਦਾ ਸਸਕਾਰ ਕਰ ਸਕਣ ਟੈਗ ਦਿਸਕਲੋਜ਼ ਹੋ ਗਿਆ ਟੈਗ ਹੋ ਗਿਆ ਜੀ ਕਿੰਨਾ ਸਮਾਂ ਪਹਿਲਾਂ ਲੱਗੇ ਸੀ ਇਹ 7 ਮਹੀਨੇ ਪਹਿਲਾਂ ਲੱਗੇ ਸੀ ਕਿੰਨੀ ਉਮਰ ਦੀ ਸੀ 3 ਸਾਲ ਦੀ ਸੀ ਜੀ ਕੀ ਕੰਮ ਕੀ ਕਰਦੀ ਸੀ ਜੀ ਕੰਮ ਉਥੇ ਗੱਡੀਆਂ ਦੀ ਰਿਪੇਅਰ ਪੂਰਤ ਵਗੈਰਾ ਸੀ ਜੋ ਕੰਮ ਕਿਹੜੀ ਜਗ੍ਹਾ ਗਏ ਸੀ ਅਡਮੈਂਟਲ ਸੀ ਤੁਹਾਨੂੰ ਫਿਰ ਕਿਸ ਤਰ੍ਹਾਂ ਪਤਾ ਲੱਗਿਆ ਜੀ ਉਹਨਾਂ ਦੀ ਡੈਥ ਹੋ ਗਈ ਹੈ ਜੀ ਸਾਨੂੰ ਸ਼ਾਮ ਨੂੰ 5:00 ਵਜੇ ਫੋਨ ਆਇਆ ਸੀਗਾ ਜੀ ਕਿਹਨਾਂ ਦਾ ਸੀ ਉਹਨਾਂ ਦਾ ਹੀ ਆਇਆ ਸੀਗਾ ਆਪਣੇ ਚੈਨਲ ਦੇ ਸਹੁਰੇ ਆ ਉਹਨਾਂ ਨੇ ਸਾਨੂੰ ਫੋਨ ਲਾਇਆ ਸੀਗਾ ਜੀ ਤੇ ਫਿਰ ਅਸੀਂ ਉਹਨਾਂ ਨੂੰ ਲਾਇਆ ਸੀਗਾ ਫਿਰ ਉਹ ਪੱਕਾ ਕਨਫਰਮ ਫਿਰ ਹੋਇਆ ਜੀ ਤੇ ਹੁਣ ਕਿਸ ਤਰ੍ਹਾਂ ਦਾ ਕੀ ਗੱਲਬਾਤ ਚੱਲ ਰਹੀ ਹੈ ਜਿਉਂ ਲਿਉਣ ਦੀ ਜਿੱਤ ਆਪਣੇ ਇਥੋਂ ਦੀ ਜੀ ਹੁਣ ਅਸੀਂ ਚਾਹੁੰਦੇ ਆ ਕਿ ਇੱਥੇ ਹੀ ਉਹਨੂੰ ਅਸੀਂ ਲੈ ਕੇ ਵੀ ਇੱਥੇ ਹੀ ਉਹਨੂੰ ਅਜੇ ਇੱਥੇ ਡੱਡੂਬੋੜੀ ਨੂੰ ਜੀ ਤੇ ਸ਼ਿਸ਼ਕਾਰ ਵਗੈਰਾ ਇੱਥੇ ਕਰੀਏ ਅੱਛਾ ਕਿੰਨੇ ਬੱਚੇ ਸੀ ਉਹਨਾਂ ਦੇ ਜਿਵੇਂ ਵੇ ਵੇ ਸੀ ਕਿ ਜੀ ਵਯੇ ਵੀ ਸੀ ਬੱਚੇ ਤਾਂ ਕਿੰਨਾ ਸਮਾਂ ਹੋ ਗਿਆ ਸੀ ਉਹਨਾਂ ਨੂੰ 1-2 ਸਾਲ ਹੋ ਗਏ 1-2 ਸਾਲ ਹੋ ਗਏ ਜੀ ਸਰਕਾਰ ਤੋਂ ਕੀ ਮੰਗ ਕਰਨਾ ਚਾਹੁੰਦੀ ਹੈ ਕਿ ਉਹਦੀ ਡੈੱਡ ਬੋਡੀ ਨੂੰ ਪੰਜਾਬ ਚ ਲੈ ਆਉਣ ਦਿੱਤਾ ਜਾਵੇ ਸਾਡੀ ਮਤ ਕੀ ਹੈ ਬੱਸ ਤੁਹਾਡਾ ਬ੍ਰਦਰ ਲੱਗਦਾ ਸੀ ਹਾਂਜੀ ਮੇਰੇ ਤੋਂ ਛੋਟਾ ਸੀ ਇਹ ਜੀ ਸਾਨੂੰ ਫੋਨ ਆਇਆ ਜੀ ਉੱਥੇ ਬੇਟੇ ਨੂੰ ਅਟੈਕ ਹੋਇਆ ਜੀ ਹਾਂਜੀ ਕਿੰਨੀ ਉਮਰ ਕਿੰਨੀ ਸੀ ਤਕਰੀਬਨ 3 ਸਾਲ ਸੀ ਕਿੰਨੇ ਸਮਾਂ ਪਹਿਲਾਂ ਗਿਆ ਤਕਰੀਬਨ ਪੌਣੇ 7 ਮਹੀਨੇ 7 ਕੁ ਮਹੀਨੇ ਪਹਿਲਾਂ ਗਿਆ ਸੀਗਾ ਜੀ ਜੀ ਕਿਹੜੀ ਜਗ੍ਹਾ ਗਿਆ ਸੀ ਐਡਮਿਟਣ ਗਿਆ ਸੀ ਐਡਮਿਟਣ ਗਿਆ ਸੀ ਜੀ ਮਨਸੂਕਾਰ ਤੋਂ ਕਿਉਂ ਮੰਗ ਰਹੇ ਹੋ ਕੀ ਹੋਇਆ ਕਾਤ ਮਦਦ ਕਰਦੇ ਆ ਜੀ ਪਰਿਵਾਰ ਦੀ ਮਦਦ ਕੀਤੀ ਜਾਵੇ ਡੈੱਡ ਬਾਡੀ ਲਿਆਉਣ ਤੇ ਸਹਾਇਤਾ ਕੀਤੀ ਜਾਵੇ ਜੀ ਜੀ ਸਰਕਾਰ ਇਹਦੇ ਪ੍ਰਬੰਧ ਜਲਦੀ ਤੋਂ ਜਲਦੀ ਕੀਤੇ ਜਾਣ ਤਾਂ ਕਿ ਪਰਿਵਾਰ ਨੂੰ ਥੋੜਾ ਬਾਲਾ ਕੋਈ ਢਾਰਸ ਮਿਲ ਸਕੇ ਕਿ ਜਿਹੜਾ ਇੱਕ ਬੜੀ ਹੀ ਮੰਦਪਾਗੀ ਕਰਨਾ ਵਾਪਰੀ ਹੈ ਕੀ ਕੀ ਹੈ ਕੱਲ੍ਹ ਤੋਂ ਇਹ ਮੈਂ ਤਾਂ ਅਕਦੀ ਸ਼ਿਕਾਇਤ ਦੱਸਦੇ ਜੀ ਜੀ ਕਿੰਨੇ ਸਮੇਂ ਪਹਿਲਾਂ ਗਏ ਸੀ ਜੀ 7 ਕਿ ਮਹੀਨੇ ਪਹਿਲਾਂ ਗਏ ਸੀ ਜੀ ਕਿਹੜੀ ਜਗ੍ਹਾ ਗਏ ਸੀ ਜੀ ਲਰਤਨ ਜੀ ਮੈਰਿਜ ਵਗੈਰਾ ਹੋਈ ਵੀ ਇਹਨਾਂ ਦੇ ਹਾਂ ਜੀ ਮੈਰਿਜ ਤੁਹਾਡੇ ਕੀ ਲੱਗਦੇ ਸੀ ਜੀ ਆਪਣੇ ਲੜਕਾ ਜੀ ਲੜਕਾ ਤੁਹਾਨੂੰ ਕਿਸੇ ਦਾ ਪਤਾ ਲੱਗੇ ਜੀ ਫੋਨ ਲਾਇਆ ਜੀ ਇਹਨਾਂ ਨੇ ਹਰੀਕਾ ਦਾ ਜੀ ਕਿੰਨੀ ਕੁ ਉਮਰ ਕਿੰਨੀ ਸੀ ਜੀ ਉਹ 29 30 ਸਾਲ ਦੀ ਸੀ ਓਕੇ ਬੁਢੀ ਦੀਆਂ ਵਾਰੀ ਕੀ ਕਰਦੇ ਜਾਂ ਕੋਈ ਸਰਕਾਰ ਤੋਂ ਕੀ ਮਦਦ ਕਰਦੇ ਸੀ ਸਰਕਾਰ ਤੋਂ ਜੀ ਇਹੀ ਮੰਗਾ ਵੀ ਸਾਡੀ ਜਿਹੜੀ ਦਦਵਾਦੀ ਹੈ ਸਾਡੀ ਇੱਥੇ ਪੰਜਾਬ ਚ ਲਿਆਉਣ ਦੀ ਸਹਾਇਤਾ ਕਰਨਾ ਜੀ ਜੀ ਅੱਛਾ ਕੀ ਕੰਮ ਕੀ ਕਰਦੇ ਸੀ ਜੀ ਉੱਥੇ ਤੁਹਾਡਾ ਬੇਟਾ ਜਿਹੜਾ ਜੀ ਉੱਥੇ ਜੀ ਕਾਰਾਂ ਵਾਲੀ ਜਾਂਸੀ ਜੁੰਸੀ ਚ ਲੱਗਿਆ ਸੀਗਾ ਆਪਾਂ ਦਾ ਖਰਕਾ ਜੇ ਵੀ ਨਹੀਂ ਆ ਪਤਾ ਤਾਂ ਉਹਨਾਂ ਨੂੰ ਹੀ ਅਕਸਰ ਲੜਕੀ ਨੂੰ ਪਤਾ ਹੈ ਜੀ ਹਾਂਜੀ ਅੱਛਾ ਉਹ ਵੀ ਨਾਲ ਆ ਰਹੇ ਜੀ ਉਹਨੇ ਮੈਸੇਜ ਵੀ ਹਾਂ ਜੀ ਉਹ ਵੀ ਨਾਲ ਆਉਣਾ ਠੀਕ ਹੈ ਜੀ ਦਿੱਕਤੋਂ ਤਿੱਕਰ ਸੰਸਕਾਰ ਕੀਤਾ ਜਾਏਗਾ ਕੋਈ ਉਹ ਤਾਂ ਜੀ ਹੁਣ ਉਧਰੋਂ ਭੇਜਣ ਤੇ ਆ ਵੀ ਕਦੋਂ ਭੇਜਦੇ ਆ ਕੀ ਪ੍ਰੋਸੈਸ ਚੱਲ ਰਿਹਾ ਕੋਈ ਪਤਾ ਲੱਗ ਰਿਹਾ ਜੀ ਕਿਸ ਤਰ੍ਹਾਂ ਦਾ ਨਾ ਜੀ ਸਾਡੀ ਹਜੇ ਕੋਈ ਗੱਲ ਨਹੀਂ हां ਸਰਪੰਨ ਸਾਹਿਬ ਕੀ ਗੱਲਬਾਤ ਹੋਈ ਹੈ ਜਿਹੜੇ ਕੈਨੇਡਾ ਦੇ ਵਿੱਚ ਮੁੰਡੇ ਦੀ ਡੈਥ ਹੋਈ ਹੈ ਜੀ ਇਹ ਸਾਡੇ ਪਿੰਡ ਦਾ ਬੱਚਾ ਸੀਗਾ ਜੀ ਪੂਰਾ ਹੁਣ ਹਾਰ ਸੀਗਾ ਜੀ ਜੀ 7 ਕੁ ਮਹੀਨੇ ਪਹਿਲਾਂ ਗਿਆ ਸੀਗਾ ਜੀ ਇਹ ਕੈਨੇਡਾ ਜੀ ਤੇ ਦਿਲ ਦਾ ਦੌਰਾ ਪੈਣ ਕਾਰਨ ਅਚਾਨਕ ਇਹਨਾਂ ਦੀ ਮੌਤ ਹੋ ਗਈ ਜਦੋਂ ਘਰ ਦੇ ਬਾਲਿਆਂ ਨੂੰ ਫੋਨ ਆਇਆ ਸਾਰੇ ਪਿੰਡ ਵਿੱਚ ਸੋਗ ਦੀ ਲਹਿਰ ਵਥੀ ਗਈ ਹੈ ਜੀ ਜੀ ਅਜੇ ਹੁਣ ਕੀ ਪ੍ਰੋਸੈਸ ਚੱਲ ਰਿਹਾ ਰਾਸ਼ ਨੂੰ ਇਥੇ ਲੈਉਣ ਵਾਸਤੇ ਡੈੱਡ ਬੋਡੀ ਨੂੰ ਜੀ ਅਸੀਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜੀ ਜਿੰ ਜਲਦੀ ਤੋਂ ਜਲਦੀ ਉਹਨਾਂ ਦੀ ਡੈੱਡ ਬੋਡੀ ਸਾਡੇ ਕੋਲੇ ਪੰਜਾਬ ਚ ਪਹੁੰਚ ਜਾਏ ਅਸੀਂ ਸਾਰੇ ਪਾਸੋਂ ਸਰਕਾਰ ਤੋਂ ਵੀ ਸਹਾਇਤਾ ਮੰਗਦੇ ਹਾਂ ਜੀ ਉਧਰਲੀ ਸਰਕਾਰ ਨੂੰ ਵੀ ਆਨੇ ਜੀ ਸਾਡੀ ਕੋਈ ਜਲਦੀ ਤੋਂ ਜਲਦੀ ਸਹਾਇਤਾ ਕਰੇ ਆ ਪੰਜਾਬ ਸਰਕਾਰ ਦੇ ਕਿਸੇ ਨੁਮਾਇੰਦੇ ਨਾਲ ਵੀ ਗੱਲ ਹੋਈ ਹੈ ਜੀ ਹੋਈ ਹੈ ਜੀ ਐਮਐਲਏ ਸਾਹਿਬ ਨਾਲ ਹੋਈ ਸੀਗੀ ਮੋਲਕ ਸਿੰਘ ਸਾਡਾ ਜੈਤੋ ਹਲਕੇ ਦਾ ਜੀ ਉਹ ਆਂਦੇ ਸੀ ਕਰ ਰਹੇ ਆ ਕੋਸ਼ਿਸ਼ ਅਸੀਂ ਜੀ ਪੂਰੀ ਤੋਂ ਪੂਰੀ ਕੋਸ਼ਿਸ਼ ਕਰਾਂਗੇ ਕਿੰਨੀ ਉਮਰ ਕਿੰਨੀ ਸੀ ਲੜਕੀ ਦੀ 29 ਸਾਲ ਦੀ ਉਮਰ ਸੀਗੀ ਅ ਕਿਤੇ ਕਿਤੇ ਕ੍ਰੈਡਿਟ ਬੁਡੀ ਲਿਆਦੀ ਜਾ ਸਕਦੀ ਹੈ ਪਿੰਡ ਜੀ ਕੋਸ਼ਿਸ਼ ਤਾਂ ਸਾਡੀ ਤਾਂ ਜਲਦੀ ਹੈ ਜੀ ਜਲਦੀ ਤੋਂ ਜਲਦੀ ਆਵੇ ਜੀ ਕੋਸ਼ਿਸ਼ ਕਰ ਰਹੇ ਆ ਅਸੀਂ